ਮੈਨੇ ਦੋ ਤਿੰਨ ਕਿੱਲੇ ਲਾ ਚੁੱਕੀ ਆ।
ਹਾਂ,
ਜਿਹੜੇ ਕੱਲ ਸੀ ਉਹ ਮੈਨੇ ਪੰਜ ਛੇ ਲਾਏ ਸੀ।
ਦੋ ਤਿੰਨ ਕਿੱਲੇ ਹੈ।
ਬਾਈ ਜੀ, ਸਾਨੂੰ ਅੱਜ ਲੇਬਰ ਨਹੀਂ ਮਿਲੀ, ਗੋਭੀ ਲਾਉਣੀ ਸੀਗੀ ਤੇ ਅਸੀਂ ਇੱਕ ਆਹ ਬੰਦਾ ਸੱਦਿਆ ਲੁਧਿਆਣੇ। ਰੰਨੀ ਚਾਕੀ। ਹਾਂਜੀ। ਆ ਵੇ ਇੱਕ ਬੰਦਾ ਜੀ, ਆਹ ਆਹ ਪਨੀਰੀ ਢੋਣ ਨੂੰ ਰੱਖਿਆ ਜੀ। ਦੇਖੋ ਜੀ, ਇੱਧਰ ਆਪਦੇ ਬੰਦੇ ਆ ਜੀ। ਆਹ ਸਪੈਸ਼ਲ ਬੰਦਾ ਸੱਦਿਆ ਲੁਧਿਆਣੇ ਤੋਂ, ਇਹ ਮਹਾਰਾਸ਼ਟਰਾ ਤੋਂ ਆਇਆ ਵਾ। ਇੱਕ ਆਹ ਆਏ ਹੋਏ ਆ ਜੀ ਬੰਦੇ, ਸਾਰੇ ਬਾਹਰੋਂ ਸੱਦੇ ਹੋਏ ਆ ਜੀ। ਇੱਕ ਚਾਚਾ ਜੀ ਸਾਡੇ ਨਾਲ ਆ।
ਹਾਂ, ਨਵਜੋਤ ਵੀ ਜਾ ਰਿਹਾ ਜੀ, ਕਹਿੰਦਾ ਮੈਂ ਵੀ ਲਵਾ ਕੇ ਆਉਂਗਾ। ਕੱਲ ਵੀ ਲਵਾਈ ਸੀ ਇਹਨੇ ਪਤਾ ਨਹੀਂ ਥੋੜੀ ਬਹੁਤੀ, ਤੇ ਹੁਣ ਨਵਜੋਤ ਵੀ ਚਲੇ ਗਿਆ ਜੀ, ਇਹ ਵੀ ਲਾਊਗਾ। ਦੇਖਦੇ ਆ ਜੀ ਇਹ ਕਿਵੇਂ ਲਾਉਂਦਾ। ਕੱਲ ਜੀ ਗੁਰਲੀਨ ਲਾ ਰਹੀ ਸੀਗੀ, ਕਹਿੰਦੇ ਵਿੱਚ ਗੰਡੋਆ ਆ ਗਿਆ, ਤੇ ਜਦੇ ਕਹਿੰਦੀ ਮਾਸੀ ਮੈਂ ਨਹੀਂ ਲਾਉਂਦੀ, ਮੈਨੂੰ ਤਾਂ ਡਰ ਲੱਗਦਾ, ਇਹ 'ਚ ਤਾਂ ਗੰਡੋਏ ਆ। ਇਹ ਗੰਡੋਇਆਂ ਤੋਂ ਜੀ ਬਹੁਤ ਡਰਦੀ ਆ ਜੀ। ਤੇ ਪ੍ਰੀਤ ਕਹਿੰਦੀ ਡਰ ਤਾਂ ਮੈਨੂੰ ਵੀ ਲੱਗ ਰਿਹਾ ਸੀ ਕਹਿੰਦੀ, ਪਰ ਫਿਰ ਮੈਂ ਲਾਈ ਗਈ, ਪਰ ਕਹਿੰਦੀ ਮੈਂ ਕਿਹਾ ਲਾਨੀ ਆ। ਜਿਹੜਾ ਨਾਲੇ ਮੈਂ ਉਹਨੂੰ ਕਿਹਾ ਨਾ ਆਪਦੇ ਮਾਸੜ ਕੋਲੇ ਲਾਈ ਵੀ ਉੱਥੇ ਫਿਰ ਲੜੋਗੇ, ਫੇਰ ਵੀ ਭੱਜ ਗਿਆ, ਉਹ ਪਰੇ ਗਿਆ, ਪਤਾ ਨਹੀਂ ਕਿੱਧਰਲੀ ਸਾਈਡ ਜਾਊਗਾ ਕੱਲਾ।
ਹਾਂਜੀ, ਇਹ ਵੀਡੀਓ ਨਾ ਜਿਸ ਦਿਨ ਆਪਾਂ ਸੰਗਰੂਰ ਆਏ ਆ ਉਸ ਦਿਨ ਦੀ ਆ। ਪਹਿਲਾਂ ਸਵੇਰ ਨੂੰ ਅਸੀਂ ਨਾ ਖੇਤ ਚਲੇ ਗਏ ਸੀਗੇ, ਉਹਨਾਂ ਨੇ ਲਾਣੀ ਸੀ ਗੋਭੀ ਤੇ ਉਹ ਕਹਿੰਦੇ ਚੱਲ ਘਰੇ ਕੀ ਕਰੇਂਗੀ, ਤੂੰ ਵੀ ਨਾਲ ਹੀ ਚਲੀ ਜਾ। ਫਿਰ ਅਸੀਂ ਜੀ ਉੱਥੇ ਖੇਤ ਗਏ ਸੀਗੇ ਜੀ, ਜਿਸ ਦਿਨ ਸੰਗਰੂਰ ਆਏ ਉਸ ਦਿਨ ਜੀ।
ਖੇਤ ਜੀ ਹਵਾ ਬਹੁਤ ਸੋਹਣੀ ਚੱਲਦੀ ਹੈ ਜੀ, ਦੇਖੋ। ਤੇ ਇੱਧਰ ਮੋਟਰ ਵੀ ਆਪਣੀ ਚੱਲ ਰਹੀ ਹੈ ਜੀ।
ਪਹਿਲਾਂ ਤਾਂ ਜੀ ਮੀਂਹ ਨਾਲ ਝੋਨਾ ਖਰਾਬ ਹੋ ਗਿਆ ਨਾ, ਜੀਰੀ ਵਗੈਰਾ, ਤੇ ਉੱਪਰੋਂ ਲਾਉਣ ਵਾਲਿਆਂ ਨੇ ਰੇਟ ਇੰਨਾ ਚੱਕਤਾ ਨਾ, ਇੱਕ ਤਾਂ ਪਹਿਲੋਂ ਹੀ ਨੁਕਸਾਨ ਹੋਇਆ ਹੁੰਦਾ ਵਾ ਆਪਣਾ ਨਾ ਅਗਲੇ ਦਾ ਨਾ, ਤੇ ਉੱਤੋਂ ਦੀ ਉਹ ਰੇਟ। ਫਿਰ ਇਹਨਾਂ ਨੇ ਕੀ ਕੀਤਾ ਜੀ, ਘ ਵੀ ਭੈਣ ਉਹਨਾਂ ਨੇ ਗੋਭੀ ਲਿਆ ਕੇ ਜੀ ਉਹ ਆਪ ਹੀ ਬੀਜ ਲਈ ਉਹਨਾਂ ਨੇ, ਤੇ ਜਿੱਥੋਂ ਲਿਆ ਕੇ ਆਂਦੀ ਸੀ ਪਨੀਰੀ ਵਗੈਰਾ, ਉਹਨਾਂ ਨੇ ਦੱਸਤਾ ਸੀ ਵੀ ਕਿਵੇਂ ਕਿਵੇਂ ਲਗਾਉਣੀ ਆ, ਤੇ ਫਿਰ ਆਪ ਹੀ ਲਗਾ ਲਈ ਸੀ ਜੀ।
ਭਾਂਡੇ ਧੋ ਕੇ ਜੀ ਰੱਖਤੇ, ਕਿਉਂਕਿ ਰੋਟੀ ਪਾਣੀ ਪਹਿਲੋਂ ਖਾ ਲਿਆ। ਗੁਰਲੀਨ ਤਾਂ ਆ ਰਹੀ ਹੈ ਜੀ, ਇਹ ਤਾਂ ਥੱਕ ਗਈ ਲੱਗਦਾ ਜੀ।
ਗਾਇਸ, ਮੈਨੇ ਦੋ ਤਿੰਨ ਕਿੱਲੇ ਲਾ ਚੁੱਕੀ ਆ।
ਹਾਂਜੀ, ਹਾਂ,
ਜਿਹੜੇ ਕੱਲ ਸੀ ਉਹ ਮੈਨੇ ਪੰਜ ਛੇ ਲਾਏ ਸੀ।
ਦੋ ਤਿੰਨ ਕਿੱਲੇ ਹੈ।
ਕਿੱਲੇ ਮੂੰਹ ਤੇ ਨਿਕਲ ਜਾਂਦਾ ਬੱਟਾਂ।
ਹੈ ਕਿੱਲੇ ਬੱਟਾਂ ਕਹਿੰਦੀ ਮੂੰਹ ਚ ਨਿਕਲ।
ਇਹ ਪੈਰ ਪੈਰ ਚ ਨਾ ਉਂਗਲਾਂ ਚ ਨਾ ਮਿੱਟੀ ਫਸਦੀ ਉਰੇ, ਪੈਰ ਐ ਖੁੱਲੇ ਜਾਂਦੇ ਆ, ਫਿਰ ਦੁਖਣ ਲੱਗ ਜਾਂਦਾ, ਤਾਂ ਹੀ ਧੋਣਾ ਹੁੰਦਾ।
ਅੱਛਾ,
ਧੋ ਕੇ ਫਿਰ ਤਾਂ ਜਾਊਂਗੀ ਪਸੀਨੇ ਪਸੀਨਾ।
ਤੇ ਉਧਰ ਸੀਪੀ ਵੀ ਆ ਰਿਹਾ ਜੀ। ਇਹ ਤਾਂ ਇਹ ਸ਼ਹਿਰੀ ਬੰਦੇ ਨਾ ਲਾ ਕੇ ਇੱਕ ਅੱਧੇ ਵੱਟਾਂ ਤੇ ਕਿੱਲੇ ਹੀ ਦੱਸਦੇ ਆ ਜੀ, ਕਿੱਲੇ ਲਾ ਜਾਂਦੇ। ਜਿਵੇਂ ਗੁਰਲੀਨ ਕਹਿੰਦੀ ਜੀ ਮੈਂ ਕਿੱਲੇ ਲਾ ਜਾਂਦੇ, ਫਿਰ ਕਹਿੰਦੀ ਮੇਰੇ ਮੂੰਹ ਚੋਂ ਨਿਕਲ ਗਿਆ। ਕਿਵੇਂ ਦਾ ਰਿਹਾ ਪੁੱਤ? ਓਏ ਸੀਪੀ, ਕਿਵੇਂ ਦਾ ਰਿਹਾ ਫਿਰ? ਕਿਵੇਂ ਦਾ ਰਿਹਾ ਖੇਤ? ਹਾਂ, ਆ ਮੈਡਮ ਜੀ ਤਾਂ ਕਹਿੰਦੀ ਮੈਂ ਦੋ ਦਿਨ ਕਿੱਲੇ ਲਾਇਆ ਹੀ। ਪਲੀਜ਼ ਇੱਦਾਂ ਨਾ ਕਰ ਪੁੱਤ, ਪਾਣੀ ਮੇਰੇ ਤੇ ਪੈ ਜਾਊਗਾ, ਪੱਟੀ ਗਿੱਲੀ ਹੋ ਜੂ ਮੇਰੀ। ਤੁਹਾਨੂੰ ਪਤਾ ਜੀ ਮੇਰੇ ਤਾਂ ਪੱਟੀ ਕੀਤੀ ਹੈ, ਸੱਟ ਵੱਜੀ ਹੋਈ ਕਰਕੇ ਜੀ। ਤੇ ਉਧਰ ਜੀ ਆ ਗਿਆ ਬਸ ਨਵਜੋਤ ਵੀ, ਉਹ ਵੀ ਬਹੁਤ ਕਿੱਲੇ ਲਾਇਆ ਹੈ ਜੀ।
ਗਾਇਸ, ਠੰਡਾ ਠੰਡਾ ਪਾਣੀ, ਠੰਡਾ ਠੰਡਾ।
ਬਹੁਤ ਠੰਡਾ ਪਾਣੀ ਆ, ਫਰਿੱਜ ਨਾਲੋਂ ਵੀ ਠੰਡਾ ਨਾ, ਫਰਿੱਜ ਨਾਲੋਂ ਵੀ ਠੰਡਾ ਵਾ।
ਹੈ ਹਾਂ।
ਉਹਦਾ ਦੇਖਦੇ ਆ ਜੀ ਕਿਵੇਂ ਦਾ ਰਿਹਾ। ਹਾਂਜੀ, ਆਪਾਂ ਕਿੰਨਾ ਕਿੰਨਾ ਕੁ ਲਾਇਆ ਈ?
ਇੱਕ ਦੋ ਕਿੱਲਾ,
ਮੈਂ ਇੱਕ ਵਾਰ ਲਾਇਆ ਆ।
ਇੱਕ ਵੱਟ ਲਾਇਆ ਆ।
ਇੱਕ ਦੋ ਵਾਰ ਕੋਈ ਕਿੱਲਾ ਕੁ ਨਿਕਲ ਜਾਂਦਾ ਬੜਾ ਬਾਹਰੋਂ। ਪਾਣੀ ਪੀ
ਇਹ ਗਲੀਨ ਚੱਕ ਲਾ, ਚੱਕ, ਉਹਨਾਂ ਨੂੰ ਪਾਣੀ ਪਿਲਾ ਕੇ ਆਈਏ ਸਾਰਿਆਂ ਨੂੰ।
ਚੱਕ ਮੈਂ ਤਾਂ ਇੱਥੇ ਪੀਊਂਗੀ।
ਸਾਰੇ ਗਲਾਸ ਚੱਕ ਲਾ।
ਨਵਜੋਤ ਆ ਗਿਆ ਜੀ, ਕਹਿੰਦਾ ਪਾਣੀ ਪਿਲਾ ਕੇ ਆਉਂਦੇ ਆ। ਉਹ ਲੈ ਜਾ ਤੂੰ ਬੋਤਲ ਲੈ ਜਾ। ਹਾਂ ਨਬੂ, ਬੋਤਲ ਲੈ ਜਾ ਪਾਣੀ ਵਾਲੀ। ਹਾਂਜੀ, ਕਿਹੋ ਜਿਹਾ ਰਿਹਾ ਆਪਣਾ ਐਕਸਪੀਰੀਅੰਸ?
ਵਧੀਆ, ਜਿੰਨੀ ਪਨੀਰੀ ਲੱਗੀ ਮੈਂ ਲਾ ਕੇ ਆ ਗਈ ਆ, ਹੁਣ ਮੈਂ ਰੈਸਟ ਕਰ ਰਹੀ ਆ, ਫਿਰ ਫੇਰ ਜਾਵਾਂਗੇ ਰੈਸਟ ਕਰਨ ਤੋਂ ਬਾਅਦ।
ਤੇ ਉਹ ਹਜੇ ਆਪਣੇ ਜੀ ਉਧਰ।
ਹਾਏ, ਲੱਤਾਂ ਪੱਟ ਦੁਖਣ ਲੱਗ ਜਾਂਦੇ ਆ,
ਓਏ ਨਬੂ, ਪਿੱਛੇ ਪਿੱਛੇ ਹੋ।
ਭਾਈ ਕਨਈਆ ਜੀ, ਭਾਈ ਕਨਈਆ ਜੀ,
ਤੇ ਨਬੂ ਜੀ ਲੈ ਕੇ ਜਾ ਰਿਹਾ ਉਹਨਾਂ ਲਈ ਪਾਣੀ ਤੇ
ਮਿੱਟੀ ਲੱਗੀ।
ਆ ਜਾ।
ਅਮਰੂਦ ਲੈ ਕੇ ਚੱਲਿਆ ਜੀ ਕੱਟ ਕੇ।
ਓਏ, ਉਹ ਤਾਂ ਹੁਣੇ ਕੁ ਫੇਰ ਗੰਦੇ ਹੋਣਗੇ, ਫੇਰ ਮਰੇਂਗੀ।
ਇਹ ਤਾਂ ਨਾ ਬਾਹਲਾ ਲੜਦੇ, ਬਾਹਲਾ ਲੜਦਾ,
ਕਾਲਾ ਜੀ ਕਿੰਨਾ ਲੂ ਫਿਰਦੀ ਆ।
ਕੀ ਕਹਿੰਦੀ ਨਾ ਹੀ ਲਓ, ਡੁਬਕੀ ਮਾਰ ਲਓ ਇੱਕ ਅੱਧੀ।
ਬਾਹਲਾ ਲੜਦਾ ਜੀ।
ਮੈਂ ਨਾ ਜਾ ਕੇ ਮਿੱਟੀ ਪਾ
ਗੁਰਲੀਨ ਜਾ ਪੁੱਤ।
ਯਾਰ, ਮੈਂ ਹਲੇ ਦਸ ਮਿੰਟ ਰੈਸਟ ਲੈਣੀ ਆ, ਤੁਸੀਂ ਅਮਰੂਦ।
ਰੈਸਟ ਵਾਲੀ ਲਾਇਆ।
ਨਬੂ ਗਿਰ ਗਿਆ ਜੀ।
ਸ਼ਹਿਰ ਮੇਰੇ ਆ ਲੈਣਾ, ਸ਼ਹਿਰ ਮੇਰੇ ਆ
ਗਏ ਸੀ ਜੀ ਅਮਰੂਦ ਲੈ ਕੇ, ਵਾਪਸ ਆ ਗਏ ਲੱਗਦਾ। ਨਾਲੇ ਮੈਂ ਇਹਨਾਂ ਨੂੰ ਕਿਹਾ ਬਈ ਵੀ ਨਾ ਜਾਓ, ਨਾ ਜਾਓ।
ਗਾਲਾਂ ਪਈਆਂ
ਵਿੱਚ ਜੀ ਫੋਨ ਆ ਰਿਹਾ, ਵੀਡੀਓ ਕਾਲ ਹਨਾ ਪ੍ਰੀਤ ਕਿਸੇ ਦੀ। ਮੈਂ ਨਾਲੇ ਕਿਹਾ ਵੀ ਉਹਨਾਂ ਨੇ ਮਿੱਟੀ ਨਾਲ ਲਿਬੜੇ ਹੋਏ ਵੀ ਨਹੀਂ, ਕਹਿੰਦਾ ਮੈਂ ਪਾਣੀ ਲੈ ਜਾਂਦਾ ਜੀ, ਹੱਥ ਧਵਾ ਦੂੰਗਾ।
ਉਹ ਦੇਖੋ ਜੀ ਉਧਰ Gurleen ਕੀ ਕਰ ਰਹੀ ਹੈ। ਇਹ ਕੀ ਲਾ ਰਹੇ ਨੇ ਤਾਂ ਆਪਣੀ ਮਸਤੀ ਕਰ ਰਹੇ ਨੇ। ਗਏ ਸੀ ਜੀ ਖਵਾਉਣ ਤੇ ਖਾਂਦੇ ਆਉਂਦੇ ਆਪ ਹੁਣ। ਨਾਲੇ ਗਾਲਾਂ ਖਾ ਕੇ ਆਏ ਹੋਣਗੇ, ਨਾਲੇ ਅਮਰੂਦ ਖਾ ਰਹੇ ਆ ਜੀ ਆਪ। ਇਹ ਅਮਰੂਦ ਆਉਣਗੇ ਜੀ ਸੀਪੀ ਦੇ ਕੰਮ। ਨਾਲੇ ਮੈਂ ਕਿਹਾ ਪੁੱਛ ਕੇ ਕਟਾਇਓ, ਪੁੱਛ ਕੇ ਕਟਾਇਓ।
ਚੱਲ ਤੇ ਮਾਰੂ ਡੋਲੂ ਬੀਬੀ ਦੀ ਨਾ ਹੋਣੀ।
ਖਵਾਇਆ ਅਮਰੂਦ? ਮੈਂ ਕਿਹਾ ਨਾ ਨਹੀਂ ਖਾਣੇ, ਨਹੀਂ ਖਾਣੇ, ਨਹੀਂ ਜੀ ਨਹੀਂ। ਹੁਣ ਆਪ ਖਾਊਗਾ ਜੀ ਇਹ ਅਮਰੂਦ।
ਖਾਓ ਜੀ।
ਹਮ। ਮੌਸਮ ਜੀ ਮੀਂਹ ਵਾਲਾ ਹੋਇਆ ਲੱਗਦਾ ਬਈ, ਜਿਵੇਂ ਮੀਂਹ ਆਊਗਾ। ਸੀਪੀ ਨਾ ਪਾਣੀ ਪਾ, ਨਾ ਪਾਣੀ ਪਾ ਪੁੱਤ,
ਉਹ ਤਾਂ ਵੀਡੀਓ ਬਣੀ ਜਾਂਦੀ ਆ।
ਪੰਗੇ ਨਾ ਲੈ।
ਹਾਂਜੀ, ਗੋਭੀ ਇਹ ਲਾਇਆ ਏ ਤੇ ਹੁਣ ਕਰ ਰਹੇ ਜੀ ਆਪਣਾ ਇੰਜੋਏ। ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ। ਨਵਜੋਤ, ਮੈਂ ਤੈਨੂੰ ਬਹੁਤ ਮਿਸ ਕਰਦੀ ਹਾਂ, ਬਹੁਤ ਯਾਦ ਕਰਦੀ ਹਾਂ ਪੁੱਤ। ਵੀਡੀਓ ਜ਼ਰੂਰ ਦੇਖੀ ਚੰਗਾ, ਕਹੂਗਾ ਮੰਮੀ ਮੇਰੀ ਵੀਡੀਓ ਜ਼ਰੂਰ ਪਾ ਦਿਆ ਕਰੋ।
ਮੰਮੀ ਸੱਚੀ ਆ।
ਮੈਂ ਨਾ ਫਿਰ ਹੁਣ ਕੱਟ ਦੇਣੀ, ਜੇ ਤੂੰ ਮੈਨੂੰ ਹੁਣ ਕਿਹਾ ਨਾ ਦੇਖ।